ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਵੇਂ ਬਾਪੂ ਜੀ, ਕਦੋਂ ਦੇ ਬੈਠੇ?
ਠੀਕ ਹੈ ਜੀ, ਵਧੀਆ ਵਧੀਆ। ਬਸ ਕੱਲ੍ਹ ਹੀ ਆਏ ਆ।
ਕਦੋਂ ਦੇ? ਕੱਲ ਹੀ ਆਏ ਆ?
ਹਾਂਜੀ।
ਅੱਛਾ, ਠੀਕ ਹੈ।
ਠੀਕ ਆ।
ਠੀਕ ਚੱਲ ਰਿਹਾ?
ਹਾਂਜੀ, ਠੀਕ ਚੱਲ ਰਿਹਾ।
ਕੋਈ ਦਿੱਕਤ?
ਕੋਈ ਹੈ ਨਹੀਂ ਕੋਈ ਦਿੱਕਤ ਜੇ।
ਠੀਕ ਹੈ,
ਹਾਂਜੀ।
ਉਹਨਾਂ ਨੂੰ ਵੀ ਮਿਲ ਗਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੰਨੇ ਕੁ ਦਿਨਾਂ ਦੇ ਬੈਠੇ?
ਹਾਂਜੀ।
ਤਿੰਨ ਚਾਰ ਦਿਨ ਹੋ ਗਏ ਜੀ।
ਤੇ ਕਿਵੇਂ, ਚੱਕਿਆ ਨਹੀਂ ਗਿਆ ਹਜੇ?
ਨਹੀਂ, ਕੋਈ ਨਹੀਂ ਜੀ ਹਲੇ।
ਅੱਛਾ, ਨਹੀਂ ਕੀ ਮਾਸਟਰ ਜ਼ਿਆਦਾ ਕਿ ਕੀ ਚੱਕਰ ਆ?
ਹਾਂਜੀ, ਸੁੱਕਾ ਹੀ ਪਿਆ ਜੀ, ਵੇਖੋ ਜੀ। ਉਹ ਬਾਏ ਦਾ ਬਹਾਨਾ ਹੀ ਹੈ ਜੀ।
ਬਹਾਨਾ ਹੀ ਆ?
ਹਾਂਜੀ।
ਹਾਂ,
ਬੁਲਾਓ ਫਿਰ, ਕੀ ਬਹਾਨਾ?
ਹਾਂਜੀ।
ਕਦੀ ਆਖਦੇ ਕਾਟ ਆ, ਕਦੀ ਕੁਛ ਆ, ਕਦੀ ਕੁਛ ਆ।
ਕਹਿੰਦੇ ਚੱਕਿਆ ਨਹੀਂ ਗਿਆ ਮਾਸਟਰ। ਅੱਛਾ
ਇਸ ਦੇਸੀ ਦੋ ਸੌ ਬਾਰਾਂ ਹੈਗਾ ਜੀ।
ਅੱਛਾ, ਕਿੱਥੋਂ ਆਏ ਬਾਪੂ ਜੀ?
ਇਹ ਰਾਣੀ ਵਾਲੀ।
ਅੱਛਾ,
ਦਸ ਦਸ ਕਿਲੋ ਕਾਟ ਹੀ ਮੰਗੀ ਜਾਂਦੇ ਆ ਸੈਲਰਾਂ ਵਾਲੇ, ਸੈਲਰਾਂ ਵਾਲੇ ਹੀ ਮੰਗਦੇ ਕਿ ਹੋਰ।
ਕੌਣ ਮੰਗਦਾ? ਸ਼ੈਲਰ ਵਾਲੇ ਮੰਗਦੇ? ਸ਼ੈਲਰ ਵਾਲਿਆਂ ਨੂੰ ਬੁਲਾ ਲਓ ਫਿਰ ਇੱਥੇ।
ਮਿਲਾ ਦਿੰਦੇ।
ਨਹੀਂ, ਕਾਟ ਤਾਂ ਅਸੀਂ ਕਿਹਾ ਹੋਇਆ ਨਹੀਂ ਲਾਉਣੀ।
ਹਾਂ, ਕੋਈ ਦੇ ਹਾਈਬ੍ਰਿਡ ਨੂੰ ਆ ਦਸ ਕਿਲੋ ਹੀ ਲੱਗੂ।
ਹਾਂ, ਇੱਥੇ ਆ ਗਏ ਅਸੀਂ ਬਹੱਤਰ ਨੰਬਰ ਦੁਕਾਨ 'ਤੇ। ਮੰਗਾ ਲਏ ਜੀ, ਇੱਥੇ ਸੱਦ ਲਏ।
ਅੱਛਾ, ਸ਼ੈਲਰ ਵਾਲੇ ਕਿੱਥੇ ਆ?
ਬੁਲਾਉਣਾ ਜੀ। ਨਹੀਂ ਨਹੀਂ, ਇੱਥੇ ਖੜੇ ਹਾਂ ਅਸੀਂ ਤਾਂ ਬਹੱਤਰ ਨੰਬਰ ਦੁਕਾਨ 'ਚ, ਦੁਕਾਨ ਦੇ ਅੱਗੇ। ਹਾਂ ਹਾਂ, ਆ ਗਏ। ਆਉਂਦੇ ਆ ਜੀ।
ਬਾਕੀਆਂ ਨੂੰ ਵੀ ਪੁੱਛ ਲੈਂਦੇ ਆ। ਲੈ ਉਹਨਾਂ ਨੂੰ ਪੁੱਛੇ।
ਬਾਕੀਆਂ ਨੂੰ ਵੀ ਪੁੱਛ ਲਓ। ਆਹ ਬਾਪੂ ਜੀ ਇੱਧਰ ਤੁਰੇ ਆਉਂਦੇ ਆ, ਇੱਧਰ ਨੂੰ ਰੱਖੋ।
ਇੱਧਰ ਅੰਦਰ ਆਓ, ਇੱਧਰ ਅੰਦਰ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਪੂ। ਕਿੱਥੋਂ ਆਏ?
ਗੱਦਾ ਡੋਰ ਤੋਂ ਜੀ।
ਕਿਵੇਂ ਆ? ਚੱਕਿਆ ਨਹੀਂ ਹਜੇ?
ਆ ਚੱਕਿਆ ਗਿਆ ਬਾਈ, ਇੰਨਾ ਹੀ ਰਹਿ ਗਿਆ।
ਚੱਕਿਆ ਗਿਆ? ਠੀਕ ਹੈ।
ਹਾਂ, ਇਹਦਾ ਇੰਨਾ ਇੰਨਾ ਹੀ ਰਹਿ ਗਿਆ।
ਕਿੰਨੇ ਕੁ ਦਿਨ ਲੱਗ ਗਏ ਇੱਥੇ?
ਇੱਥੇ ਸਾਨੂੰ ਲੱਗ ਗਏ ਪੰਦਰਾਂ ਸੋਲਾਂ ਦਿਨ।
ਪੰਦਰਾਂ ਸੋਲਾਂ ਦਿਨ ਲੱਗ ਗਏ। ਅੱਛਾ, ਤੇ ਕੀ ਚੱਕਰ ਸੀ?
ਹੈਂ?
ਮੋਇਸਚਰ ਦੱਸਦੇ ਸੀ?
ਹਾਂ,
ਕਾਟ ਕੂਟ ਤਾਂ ਨਹੀਂ ਲੱਗ ਰਹੀ?
ਕਾਟ ਹਜੇ ਮੈਨੂੰ ਨਹੀਂ ਪਤਾ, ਦੂਜਿਆਂ ਦਾ ਨਹੀਂ ਪਤਾ।
ਅੱਛਾ, ਦੱਸ ਦੇਣਾ ਫਿਰ ਪਤਾ ਕਰਕੇ। ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡਾ ਧੰਨਵਾਦ ਹੀ ਕਰਨਾ ਸੀ, ਉੱਥੇ ਅਸੀਂ ਪਿੰਡ ਗਏ ਸੀ, ਸਾਡੇ ਕਾਫੀ ਪੈਸੇ ਦੇ ਕੇ ਆਏ ਹਾਂ।
ਅੱਛਾ, ਚਲੋ ਇਹ ਤਾਂ ਸਾਡਾ ਫਰਜ਼ ਹੈ ਜੀ, ਸਾਡਾ ਫਰਜ਼ ਹੈ।
ਮੈਂ ਉਹਦੇ ਹੈ ਨਹੀਂ ਸੀਗਾ, ਤੁਹਾਡਾ ਧੰਨਵਾਦ ਹੀ ਕਰਨਾ ਸੀ ਮੈਂ। ਉਦੋਂ ਮੈਂ ਹੈ ਨਹੀਂ ਸੀ, ਨੀਂਹ ਪੱਥਰ ਰੱਖ ਕੇ ਆਇਆ।
ਅੱਛਾ ਜੀ, ਹਾਂਜੀ ਹਾਂਜੀ, thank you ਜੀ, thank you, thank you.
ਬਹੁਤ ਧੰਨਵਾਦ ਤੁਹਾਡਾ ਬਹੁਤ।
ਸਤਿ ਸ਼੍ਰੀ ਅਕਾਲ ਜੀ। ਕੀ ਦਿੱਕਤ ਆ ਰਹੀ ਹੈ?
ਠੀਕ ਹੈ ਜੀ, ਹੁਣ ਤਾਂ ਕੱਲ ਦਾ ਸਹੀ ਚੱਲ।
ਠੀਕ ਹੈ।
ਹਾਂਜੀ, ਕੱਲ ਕਾਫੀ ਅੱਛੀ ਲਿਫਟਿੰਗ ਵੀ ਹੋਈ ਹੈ ਜੀ।
ਬਹੁਤ ਵਧੀਆ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਬਾਕੀ ਰਿਪੋਰਟ ਦੇ ਦੇਣਗੇ ਤੁਹਾਨੂੰ ਆਪਾਂ ਨੂੰ।
ਮੈਡਮ, ਕੱਲ ਆਪਾਂ ਪੱਚੀ ਹਜ਼ਾਰ ਗੱਟਾ ਹੀ ਸਿਰਫ ਪਨਗ੍ਰੇਨ ਨੇ ਲਿਫਟ ਕੀਤਾ ਜੀ।
ਅੱਛਾ।
ਤੇ ਬਾਕੀ ਏਜੰਸੀਆਂ ਨੇ ਵੀ ਕੀਤਾ ਜੀ ਲਿਫਟ।
ਅੱਛਾ।
ਸਾਡਾ ਟਾਰਗੇਟ ਹੈ ਜੀ ਅਸੀਂ ਚਾਲੀ ਹਜ਼ਾਰ ਤੱਕ ਲੈ ਕੇ ਜਾਵਾਂਗੇ ਜੀ ਸਿਰਫ ਪਨਗ੍ਰੇਨ ਦੀ ਲਿਫਟਿੰਗ ਨੂੰ।
ਅੱਛਾ।
ਤੇ ਬਾਕੀ ਤੀਹ ਚਾਲੀ ਹਜ਼ਾਰ ਅਸੀਂ ਬਾਕੀ ਏਜੰਸੀਆਂ ਨੂੰ ਕਰਨੀ ਹੈ ਲਿਫਟ। ਅੱਸੀ ਹਜ਼ਾਰ ਗੱਟਾ ਆਪਾਂ ਡੇਲੀ ਲਿਫਟ ਕਰਾਂਗੇ।
ਅੱਛਾ।
ਮੰਡੀ 'ਚ।
ਇੱਥੇ ਬਜ਼ੁਰਗ ਖੜੇ ਸੀ ਪਿੱਛੇ, ਆ ਜਾਓ ਇੱਧਰ ਆ ਜਾਓ। ਇਹ ਕਹਿ ਰਹੇ ਆ ਕਿ ਕਾਟ ਬੜੀ ਮੰਗੀ ਜਾਂਦੇ ਆ, ਕੋਈ ਕਾਟ ਦਾ ਰੌਲਾ?
ਨਹੀਂ, ਕਾਰਡ
ਦੱਸੋ ਬਾਪੂ ਜੀ।
ਹਾਂਜੀ।
ਕੀ ਰੌਲਾ?
ਇਹੋ ਹੀ ਆ ਵੀ ਆ ਸਾਰੇ ਮੰਗੀ ਜਾਂਦੇ, ਕਾਟ ਮੰਗੀ ਜਾਂਦੇ।
ਕਾਟ ਮੰਗੀ ਜਾਂਦੇ ਕੌਣ?
ਜੇ ਆਪਣਾ ਝੋਨਾ ਜੀ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਹੋਊਗਾ, ਉਹਦੀ ਕੋਈ ਕਾਟ ਨਹੀਂ।
ਦੇਖੋ, ਇਹ ਮਸ਼ੀਨਾਂ ਸਹੀ ਰੱਖੋ ਨਾ, ਚਾਰ ਚਾਰ ਨੰਬਰ ਨਾ ਅੱਗੇ ਕਰੋ ਤੁਸੀਂ, ਨਾ ਕਿਸਾਨਾਂ ਨੂੰ ਤੰਗ ਕਰੋ।
ਸਾਰੀਆਂ ਮਸ਼ੀਨਾਂ ਬਾਈ ਜੀ
ਕਮੇਟੀ ਦੀਆਂ ਮਸ਼ੀਨਾਂ ਹੀ। ਮੈਡਮ ਜੀ, ਇਹ ਚਾਰ ਚਾਰ ਪਰਸੈਂਟ ਆਪਣਾ ਚਾਰ ਚਾਰ ਨੰਬਰ ਅੱਗੇ
ਨਹੀਂ, ਤੁਸੀਂ ਕਮੇਟੀ ਦੀ ਮਸ਼ੀਨ ਨਾਲ ਚੈੱਕ ਕਰ ਲਓ।
ਸਿਰਫ ਕਮੇਟੀ ਦੀ।
ਪ੍ਰਾਈਵੇਟ ਮਸ਼ੀਨ ਕੋਈ ਵੀ ਅਲਾਉਡ ਨਹੀਂ ਮੰਤਰੀ।
ਅੱਛਾ।
ਚਾਰ ਚਾਰ ਨੰਬਰ ਅੱਗੇ ਰੱਖਦੇ।
ਸਤਿ ਸ਼੍ਰੀ ਅਕਾਲ।
ਮੈਂ ਕੋ ਆਪ ਖੁਦ ਵੇਖਿਆ ਜੀ ਪਰਸੋਂ।
ਤੇ ਆ ਸ਼ੈਲਰ ਆ ਪ੍ਰਧਾਨ ਜੀ ਆ ਗਏ ਸ਼ੈਲਰ ਯੂਨੀਅਨ ਵਾਲੇ। ਬਾਪੂ ਜੀ ਕਹਿੰਦੇ ਕਾਟ ਬੜੀ ਮੰਗੀ ਜਾਂਦੇ ਆ।
ਨਹੀਂ ਜੀ, ਤੁਹਾਡਾ ਦੱਸੋ ਕਿੰਨਾ ਮੰਗੇ, ਸਾਡਾ ਤਾਂ ਬੰਦਾ ਹੀ ਨਹੀਂ ਆਇਆ।
ਆਂਦਾ ਕਾਰਡ ਲਾਵਾਂਗੇ ਜਿਹੜਾ ਵੀ
ਜਦੋਂ ਫਿਰ ਤੁਸੀਂ ਆਉਂਦੇ ਨਹੀਂ ਖਰੀਦਦੇ।
ਨਹੀਂ, ਕੋਈ ਦੱਸੋ ਕੌਣ ਮੰਗਦਾ ਕਾਟ?
ਹੁਣ ਉਹਨਾਂ ਨੂੰ ਇੱਥੋਂ ਤੇ ਚਲੇ ਜਾਂਦੇ ਆ, ਹੁਣ ਕਿਹੜਾ ਵੀ ਅਸੀਂ।
ਨਹੀਂ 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 ਨਹੀਂ, ਤੁਸੀਂ ਪ੍ਰਧਾਨ ਜੀ ਨੂੰ ਦੱਸੋ।
ਹਾਂਜੀ ਹਾਂਜੀ।
ਕੋਈ ਇਹੋ ਜਿਹੀ ਦਿੱਕਤ
ਜਿਹੜਾ ਗੇੜਾ ਮਾਰਨ ਆਉਂਦਾ ਨਾ ਜੀ, ਉਹ ਆਉਂਦਾ ਜੀ ਇਹਦਾ ਗਿੱਲਾ
ਬਿਨਾਂ ਨਹੀਂ ਚਲਾਉਣਾ।
ਖਰੀਦ ਤੁਸੀਂ ਨਾ ਜੀ ਏਜੰਸੀਆਂ ਨੂੰ ਦੱਸੋ, ਆਪਦਾ ਮੋਇਸਚਰ ਚੈੱਕ ਕਰਾਓ ਜੀ, ਪ੍ਰੋਪਰ ਮੋਇਸਚਰ।
ਉਹ ਕੋਈ ਸਾਹਿਬ ਆਵੇ, ਕੋਈ ਤਾਂ ਹੀ ਆਈ ਆਉਂਦੇ।
ਲੈ ਆ ਗਏ, ਕਰਾ ਉਹਨੇ ਕਰਾ ਦੋ ਚੈੱਕ, ਕਰਾਓ ਚੈੱਕ, ਕਰਾਓ।
ਸਵੇਰੇ ਲਿਖਦੇ ਫਿਰਦੇ ਸੀ ਮੈਡਮ ਜੀ, ਲਿਖਦੇ ਫਿਰਦੇ ਸੀ ਤੇ ਉਹ ਆਪਣਾ ਗਾਂਹ ਕਿੰਨਾ ਮੋਚਰ ਚੈੱਕ ਕੀਤਾ ਨਹੀਂ ਕਿਹੜਾ ਜੀ, ਆਖਿਆ ਜੀ ਬਾਰਾਂ ਹੈ।
ਕੋਈ ਨਹੀਂ, ਆ ਗਏ, ਕਰਦੇ ਆ।
ਬਾਬਾ ਜੀ, ਢੇਰੀ ਦੱਸੋ ਕਿਹੜੀ।
ਕਰੋ ਚੈੱਕ, ਕਰੋ ਚੈੱਕ ਕਰੋ। ਫਿਰ ਇਹਨਾਂ ਨੂੰ ਦੱਸੋ।
ਇੱਥੇ ਲਿਆ, ਇੱਥੇ।
ਦੱਸੋ ਇਹਨਾਂ ਨੂੰ।
ਬਾਪੂ ਜੀ, ਇਹਨੂੰ ਨਾ ਆਪਾਂ ਸਾਫ਼ ਕਰਕੇ ਫੇਰ ਕੱਢਣਾ ਹੁੰਦਾ ਜੀ ਮੋਇਸਚਰ।
ਵੀਹ ਪਰਸੈਂਟ
ਢੇਰੀ ਸਾਫ਼ ਵੀਹ।
ਦੇਖੋ, ਜੇ ਤਾਂ ਅਹ, ਮਹਿਕਮੇ ਦੀ ਮਸ਼ੀਨ ਹੈ ਫਿਰ ਤਾਂ ਸਾਨੂੰ ਮੰਨਣਾ ਪਊਗਾ। ਕੋਈ ਹੋਰ ਮਸ਼ੀਨ ਲਿਆ ਕੇ ਕਰਦਾ, ਉਹ ਨਹੀਂ ਅਸੀਂ ਮੰਨਦੇ। ਠੀਕ ਹੈ, ਇਹ ਤੁਹਾਨੂੰ ਥੋੜੇ ਦਿਨ ਫਿਰ ਇਹਨਾਂ ਨਾਲ ਤਾਂ ਕੋਆਪਰੇਟ ਕਰਨਾ ਪਊਗਾ।
ਹਾਂਜੀ, ਵੀਹ ਪੁਆਇੰਟ ਦੋ ਕਿੱਥੇ ਆਪਣਾ ਮੰਨ ਲਓ ਆਪਣਾ।
ਇਹ ਮਹਿਕਮੇ ਦੀ ਮਸ਼ੀਨ ਦਾ ਤਾਂ ਮੰਨਣਾ ਹੀ ਪਊਗਾ ਨਾ।
ਹਾਂਜੀ, ਠੀਕ ਹੈ ਜੀ, ਹੁਣ ਤੇਈ ਚੌਵੀ ਕੱਢਣ ਲਿਆ ਜੀ, ਉਹ ਤਾਂ ਔਖਾ ਨਾ ਮੈਡਮ ਜੀ।
ਨਹੀਂ ਨਹੀਂ, ਤੁਸੀਂ ਇਹਨਾਂ ਨਾਲ ਹੀ ਗੱਲ ਕਰਨੀ ਆ।
ਤੁਸੀਂ ਚੈੱਕ ਹੀ ਸਿਰਫ ਸਾਨੂੰ ਕਰਵਾਓ।
ਇਹਨਾਂ ਨੂੰ ਮਾੜਾ ਜਿਹਾ ਤੁਸੀਂ ਕਰੋਗੇ ਨਾ ਫੇਰ ਹੀ ਕੰਮ ਹੋਣਾ ਜੀ।
ਕੋਈ ਨਹੀਂ, ਮੈਂ ਤਾਂ ਹੀ ਆਈ।
ਮੈਡਮ, ਸਹੀ ਗੱਲ ਹੈ, ਉਹਨਾਂ ਦੋ ਪਾਰਟੀਆਂ ਤੋਂ ਅੱਕ ਕੇ ਤੁਹਾਨੂੰ ਬਣਾਇਆ ਜੀ, ਅੱਕ ਕੇ। ਜੇ ਤੁਸੀਂ ਕੰਮ ਕਰੋਗੇ ਤੇ ਗਾਂ ਤੁਹਾਨੂੰ ਆਪਣਾ ਨਹੀਂ ਆਪ ਫਿਰ ਔਖਾ ਹੋ ਜਾਂਦਾ ਜੀ।
ਦੇਖੋ, ਕੰਮ ਹੀ ਕਰ ਰਹੇ ਆ, ਹੋਰ ਕੀ ਕਰ ਰਹੇ ਆ ਆਪਾਂ?
ਕਿਸਾਨ ਹਰ ਵਾਰੀ ਹਰ ਵਾਰੀ ਰੋਂਦਾ ਕਿਸਾਨ।
ਇਹਨਾਂ ਦੇ ਕਹਿਣ ਤੋਂ ਭਾਵ ਜੀ ਇਹ ਕਹਿੰਦੇ ਵੀ ਜਿਹੜੀ ਦੂਜੀ ਮਸ਼ੀਨ ਲਿਆਂਦੀ ਸੀ ਨਾ, ਉਹਨਾਂ ਨਾਲ ਚੌਵੀ ਮੋਇਸਚਰ ਵਿਖਾਈ।
ਹਰ ਵਾਰੀ ਕਿਸਾਨ ਰੁਲਦਾ ਜੀ, ਹਰ ਵਾਰੀ।
ਨਹੀਂ ਆਪੇ ਦੇਖੋ, ਮੇਰੀ ਗੱਲ ਸੁਣੋ, ਆਪਣੇ ਜੋ ਮਹਿਕਮੇ ਦੀ ਮਸ਼ੀਨ ਹੈ ਉਹਦੇ ਨਾਲ ਤੁਸੀਂ ਚੈੱਕ ਕਰਾਓ, ਬਾਕੀ ਦੀ ਕਿਸੇ ਦੀ ਨਹੀਂ ਮੰਨਣੀ, ਠੀਕ ਹੈ?
ਬੜਾ ਔਖਾ।
ਹਾਂ।
ਜੇ ਤੁਹਾਡਾ ਮੋਇਸਚਰ ਸਤਾਰਾਂ ਥੋੜਾ ਨਹੀਂ ਭਰਿਆ ਜਾਂਦਾ, ਤੁਸੀਂ ਸਾਨੂੰ ਦੱਸੋ। ਇਹ ਆਪਣੇ ਏਜੰਸੀ ਵਾਲੇ ਮੁੰਡੇ ਆ।
ਹਾਂਜੀ।
ਜਦੋਂ ਆਪਦੀ ਮਸ਼ੀਨ ਲੈ ਕੇ ਆਏ ਫਿਰ ਕੀ ਕਰੇਗੀ?
ਤੁਸੀਂ ਉਹ ਮੰਨਣੀ ਨਹੀਂ। ਨਹੀਂ ਨਹੀਂ, ਉਹ ਨਹੀਂ ਮੰਨਣੀ ਆਪਾਂ।
ਨਹੀਂ ਮੰਤਰੀ ਜੀ, ਸਾਡਾ ਤਾਂ ਕੋਈ ਆ ਹੀ ਨਹੀਂ ਰਿਹਾ ਬੰਦਾ।
ਆ ਕਾਹਦੇ ਲਈ ਲਾਏ ਆਪਾਂ? ਤੁਸੀਂ ਇਹਨਾਂ ਨੂੰ ਮਿਲੋ।
ਤੇ ਮੇਰਾ ਗੇਟ ਚੋਂ ਸਤਾਰਾਂ ਆਇਆ ਸੀ, ਹੁਣ ਚੈੱਕ ਕਰ ਲਓ, ਹੁਣ ਵੀਹ ਬਾਈ ਦੱਸਣਗੇ।
ਸ਼ਾਇਦ ਮਸ਼ੀਨਾਂ ਕਰਾਓ ਚੈੱਕ।
ਗੇਟ ਤੇ ਲਿਖਿਆ ਸੀ ਸਾਡਾ ਅਠਾਰਾਂ ਆਇਆ ਸੀ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ ਜੀ, ਢੇਰੀ ਪਈ ਹੈ, ਚਲੋ ਚੈੱਕ।
ਬਾਪੂਆਂ ਨੂੰ ਵੀ ਬੁਲਾ ਲਓ, ਇੱਥੇ ਹੀ ਬੁਲਾ ਲਓ।
ਆਉਂਦੇ ਆ ਜੀ, ਆਉਂਦੇ ਪਿੱਛੇ ਸਾਰੇ ਤੁਰੇ ਆਉਂਦੇ ਪਿੱਛੇ ਪੰਜਾਹ ਜਣੇ ਜੀ।
ਅੱਛਾ, ਇਹ ਕਿੰਨਾ ਦੀ ਆ ਇਹ?
ਭਰੋ ਬਈ।
ਦਿਖਾਏ ਦੇਖੋ ਜੀ।
ਅੱਛਾ, ਉਹਨਾਂ ਦੀ ਹੈ?
ਤਾਂ ਹੀ ਪਿੱਛੇ ਲੁੱਕ ਗਿਆ ਜੀ।
ਨਹੀਂ ਨਹੀਂ, ਉਹ ਮੁੰਡਾ ਕਹਿ ਰਿਹਾ ਸੀ ਇੱਕ ਵੀ।
ਉਹ ਮੁੰਡਾ ਇੱਥੇ ਹੈ ਜੀ, ਆਹ ਖੜਾ ਇਹਨਾਂ ਦਾ ਜੀ, ਆਹ ਖੜਾ ਜੀ, ਆਹ ਖੜਾ।
ਕਿੰਨਾ ਜੀ?
ਠੀਕ ਹੈ।
ਸਤਾਰਾਂ ਆਇਆ।
ਮੰਤਰੀ ਜੀ ਪਤਾ ਕੀ ਹੈ ਜੀ, ਮੰਤਰੀ ਜੀ ਗੇਟ ਤੇ ਨਾ ਜੀ ਜਿਹੜਾ ਹੈ ਝੋਨੇ ਟਰਾਲੀ ਆਉਂਦੀ ਹੈ ਨਾ ਜੀ, ਉਹ ਉੱਤੋਂ ਉੱਤੋਂ ਚੈੱਕ ਕਰ ਲੈਂਦੇ ਜੀ, ਉੱਥੇ ਪੱਟ ਕੇ ਜਿਹੜਾ ਮ- ਕੱਢਣਾ
ਹਾਂ, ਫੇਰ ਉਹ ਫੇਰ ਉਹਦਾ ਮਕਸਦ ਕੀ ਚੈੱਕ ਕਰਨ ਦਾ?
ਪੋਸੀਬਲ ਹੀ ਹੈ ਨਹੀਂ ਮੈਡਮ।
ਅਨਕਲੀਨਡ ਹੁੰਦਾ ਗੇਟ ਤੇ ਨਾ, ਅਨਕਲੀਨਡ ਹੁੰਦਾ ਜੀ।
ਹੈਂ? ਅੱਛਾ।
ਅਨਕਲੀਨਡ ਦੇ ਵਿੱਚ ਜਿਵੇਂ ਅ, ਪੱਤੇ ਵਗੈਰਾ ਵੀ, ਹਲਕੀ ਚੀਜ਼ ਵੀ ਹੁੰਦੀ ਹੈ, ਉਹ ਮੋਇਸਚਰ ਸਹੀ ਨਹੀਂ ਹੁੰਦਾ।
ਹਾਂ।
ਸਹੀ ਨਹੀਂ ਆਉਂਦਾ।
ਚਲੋ।
ਐਗਜ਼ੈਕਟ ਪੱਖਾ ਲੱਗਣ ਤੋਂ ਬਾਅਦ।
ਮੇਰੀ ਗੱਲ ਸੁਣੋ, ਇਹ ਤਾਂ ਆਪਣੇ ਅਹ, ਸਾਰੇ ਕਿਸਾਨ ਭਰਾਵਾਂ ਨੂੰ ਵੀ ਪਤਾ ਹੀ ਆ ਵੀ ਗੇਟ ਤੇ ਕਿਉਂ ਕਿਹੜਾ ਚੈੱਕ ਹੁੰਦਾ, ਉਹਦਾ ਫਰਕ ਆਉਂਦਾ ਹੋਣਾ, ਪਤਾ ਹੀ ਹੋਣਾ ਬਾਪੂ ਜੀ ਤੁਹਾਨੂੰ ਹਨਾ ਵੀ ਜਿਹੜਾ ਗੇਟ ਤੇ ਚੈੱਕ ਕਰਦੇ ਤੇ ਇੱਥੇ ਚੈੱਕ ਕਰਦੇ ਉਹਦਾ ਫਰਕ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਕਿ ਨਹੀਂ?
ਨਹੀਂ, ਜੇ ਪਤਾ ਹੋਵੇ ਜੀ ਫਿਰ ਅਸੀਂ ਤਾਂ
ਨਹੀਂ ਵੀ ਤੁਸੀਂ ਤਾਂ ਹਰ ਸਾਲ ਹੀ ਆਉਂਦੇ ਹੋ।
ਨਹੀਂ ਤਾਂ ਜਿਹੜੇ ਆਉਂਦੇ ਨਾ ਜੀ,
ਨਹੀਂ, ਚਲੋ ਫਿਰ ਇਹਨਾਂ ਨੂੰ ਦੱਸਣਾ ਬਣਦਾ ਨਾ ਆਪਣਾ।
ਨਹੀਂ, ਜਿਹੜੇ ਉਹ ਟਪਾਉਂਦੇ ਨਾ ਜੀ ਗੇਟ ਤੋਂ, ਉਹ ਆਂਦੇ ਸਾਡਾ ਬਿਲਕੁਲ ਸਹੀ ਜੇ ਸਾਨੂੰ ਸਹੀ ਹੋਊਗਾ ਤਾਂ
ਹਾਂ। ਉੱਥੇ ਕੌਣ ਕਿਹੜਾ ਮਹਿਕਮਾ ਬੈਠਾ?
ਚੁੱਕਦੇ ਨੇ ਉੱਪਰ, ਉਹ ਚੁੱਕਦੇ ਆ, ਉਹ ਅਠਾਰਾਂ ਆਉਂਦਾ ਹੈ। ਥੱਲੇ ਜਦੋਂ ਢੇਰੀ ਹੁੰਦਾ ਉਦੋਂ ਫਿਰ ਵੱਧਦਾ ਹੀ ਇੱਕ ਦੋ
ਮੋਇਸਚਰ ਥੱਲੋਂ ਵੱਧ ਜਾਂਦਾ।
ਆਪਾਂ ਮੀਂਹ ਪਾਇਆ ਜੀ ਉੱਥੇ ਕਿਹੜਾ ਅੱਗ ਬਾਲੀ।
ਚਲੋ ਮੇਰੀ ਗੱਲ ਸੁਣੋ, ਇੰਸਪੈਕਟਰ ਕਿਹੜੇ ਕਿਹੜੇ? ਹਾਂ, ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ ਸਾਰੇ ਜਾਣੇ, ਅੱਗੇ ਆ ਰਹੀ ਹੈ ਦੀਵਾਲੀ।
ਸਾਰੇ ਮਹਿਕਮੇ ਦੇ।
ਹੁਣ ਇਹ ਵੀ ਜਿਹੜੇ ਪੰਦਰਾਂ ਪੰਦਰਾਂ ਦਿਨਾਂ ਤੋਂ ਬੈਠੇ ਆ ਨਾ, ਉਹ ਦੀਵਾਲੀ ਤੋਂ ਬਾਅਦ ਨਾ ਬੈਠਣ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਘਰੇ ਭੇਜ ਦਿਓ। ਠੀਕ ਹੈ? ਇਹ ਤੁਹਾਡੀ ਜ਼ਿੰਮੇਵਾਰੀ ਹੈ। ਠੀਕ ਹੈ, ਕਿਉਂਕਿ ਆਪਦੇ ਘਰੇ ਜਾ ਕੇ ਦੀਵਾਲੀ ਮਨਾਓ। ਠੀਕ ਹੈ, ਤੇ ਮੈਂ ਫੇਰ ਆ ਜਾਊਂਗੀ ਦੋ ਦਿਨਾਂ ਨੂੰ।
ਹਾਂ ਠੀਕ ਹੈ, ਤੁਸੀਂ ਕਿਹੜਾ ਰੱਖਿਓ ਜੀ।
ਹਾਂ, ਕਾਟਾ ਗੁੱਟਾ ਅਸੀਂ ਕੋਈ ਨਹੀਂ ਲੱਗਣ ਦੇਣਾ, ਬੇਫਿਕਰ ਰਹੋ।
ਤੁਹਾਡੇ ਤੁਹਾਡੇ ਡੈਡੀ ਨਾਲ ਪੂਰੀ ਸਾਡੀ ਅਹ, ਜ- ਆਪਣਾ ਵਾਹ ਜੀ, ਬਾਬੇ ਗੰਗਾ ਰਾਮ ਦੇ ਉੱਥੇ ਆਪਣਾ ਸੋਥੀ ਆਏ ਸੀ।
ਤੇ ਫਿਰ ਤੁਸੀਂ ਆਪ ਹੀ ਆ ਜਾਇਆ ਕਰੋ।
ਇਲੈਕਸ਼ਨ ਲੜੇ ਸੀ, ਇਲੈਕਸ਼ਨ ਲੜੇ ਨਹੀਂ, ਉਹਨਾਂ ਨੂੰ ਬੇਨਤੀ ਹੈ ਕਿ ਪੂਰਾ ਜ਼ੋਰ ਲਾ ਦਿਆ ਅਸੀਂ ਭਾਵੇਂ ਕੁਛ ਹੋ ਜੇ, ਅਸੀਂ ਸਾਨੂੰ ਤੁਹਾਡੇ ਤੇ ਮਾਣ ਹੈ, ਪਰ ਤੁਸੀਂ ਰੱਖੋਗੇ ਫੇਰ ਹੀ ਹੈ ਜੀ।
ਨਹੀਂ ਨਹੀਂ, ਮੈਂ ਕੋਈ ਨਹੀਂ, ਮੈਂ ਤੁਹਾਡੇ ਨਾਲ ਆ। ਇਹ ਆਪਣੇ ਹੀ ਮੁੰਡੇ ਸਹੀ ਕੰਮ ਕਰਦੇ, ਕੋਈ ਗਲਤ ਕਰੂਗਾ ਤਾਂ ਫਿਰ ਆਪਾਂ ਦੇਖ ਲਾਂਗੇ।
ਵਿੱਚੋਂ ਕਰ ਜਾਂਦੇ ਆ ਜੀ।
ਹਾਂ, ਜਿਹੜਾ ਗਲਤ ਕਰਦਾ ਉਹ ਦੱਸੋ ਤੁਸੀਂ। ਹਾਂ
ਮੈਮ, ਡੀਸੀ ਸਾਹਿਬ ਨੇ ਪਰਸੋਂ ਰੈਂਡਮਲੀ ਚੈੱਕ ਕੀਤੇ ਸੀ ਕਾਫੀ।
ਹਾਂ, ਮੋਇਸਚਰ।
ਮੋਇਸਚਰ ਦੀ ਪ੍ਰੋਬਲਮ।
ਤੁਸੀਂ ਵੀ ਸਿਆਣੇ ਹੋ ਜੀ, ਡਾਕਟਰ ਰਹੇ ਹੋ, ਜਿਹੜੀ ਦਵਾਈ ਦਾ ਤੁਹਾਨੂੰ ਪਤਾ ਨਾ ਜੀ, ਉਹ ਤੁਹਾਨੂੰ ਪਤਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਬਿਲਕੁਲ।
ਕਿਸਾਨ ਜਿਹੜਾ ਸ਼ੁਰੂ ਤੋਂ ਹੀ ਕਿਸਾਨ ਦਾ ਜਿਹੜਾ ਪੋਤਾ ਨਾ ਜੀ, ਉਹਨੂੰ ਸਾਰਾ ਪਤਾ ਕੀ ਪ੍ਰੋਗਰਾਮ ਆਪਾਂ ਕਿਹੜਾ ਟਰਾਲੀ ਥੱਲੇ ਅੱਗ ਬਾਲ ਕੇ ਲਿਆਉਣੇ, ਇੱਥੇ ਆਣ ਕੇ ਵੀ ਪਾਣੀ ਪਾ ਦੀ।
ਵੀ ਇਹ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਮਿਹਰਬਾਨੀ ਕਰੋ ਕਿਸਾਨਾਂ ਤੇ ਤੁਸੀਂ ਤੇ ਬੜੇ
ਕੋਈ ਨਹੀਂ, ਛੇਤੀ ਫ੍ਰੀ ਕਰ ਦਾਂਗੇ ਤੁਹਾਨੂੰ।
ਮਿਹਨਤ ਨਾਲ ਬਣਾਇਆ ਸੀ ਤੇ ਤੁਸੀਂ ਇਹ ਆਸਾਂ ਦੇ ਪਾਣੀ ਨਾ ਫੇਰਿਓ।
ਛੇਤੀ ਛੇਤੀ ਨਹੀਂ ਫੇਰਦੇ।
ਹਾਂਜੀ ਹਾਂਜੀ।